ਜੋ ਮਸਲਾ ਤੁਹਾਡੇ ਸਾਰੇ ਪਬਲਿਕ ਡੋਮੇਨ ਚ ਆਇਆ ਕਿ ਇੱਕ serving police inspector, lady inspector, ਉਹਨਾਂ ਨੇ ਪਿਛਲੇ ਦਿਨੀਂ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆਹ ਕੰਪਲੇਂਟ ਦਿੱਤੀ ਆ 6-7 ਸਫੇ ਦੀ। ਇਹਦੇ ਚ ਬਹੁਤ ਗੰਭੀਰ ਇਲਜ਼ਾਮ ਨੇ। 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੋਹਾਲੀ ਤੋਂ, ਜਿਨ੍ਹਾਂ ਸਾਰਿਆਂ ਦਾ ਪਿਛੋਕੜ ਨੰਗਲ ਕਨਸਟੀਟੂਐਂਸੀ ਅਨੰਦਪੁਰ ਸਾਹਿਬ, ਜਿੱਥੋਂ ਹਰਜੋਤ ਬੈਂਸ ਮਿਨਿਸਟਰ ਹੈ, ਐਮਐਲਏ ਹੈ। ਇਹ ਸਾਰੀਆਂ ਜਿਹੜੀਆਂ ਤੰਦਾਂ ਨੇ, ਤਾਰਾਂ ਨੇ 100 ਕਰੋੜ ਘੁਟਾਲੇ ਦੀਆਂ, ਇਸ ਕੰਪਲੇਂਟ ਮੁਤਾਬਕ ਉਸ ਤਾਕਤਵਰ ਪੋਲੀਟੀਕਲ ਪੁਲਿਸ ਨੈਕਸਸ, ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ, ਉਹ ਬੀਬੀ ਜੋਤੀ ਯਾਦਵ ਆਈਪੀਐਸ ਅਫਸਰ, ਉਹ ਮੋਹਾਲੀ ਜ਼ਿਲ੍ਹੇ 'ਚ ਹੀ ਪੋਸਟਡ ਆ। ਤੋ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ inspector lady cyber crime Mohali ਦੀ ਇੰਚਾਰਜ ਸੀ, ਇਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈਜ਼ੀਡੈਂਸ਼ੀਅਲ ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਪ੍ਰੋਬੇਬਲੀ ਵਾਈਫ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਹਾ ਸੀਗਾ, ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ, ਕਿਉਂਕਿ ਕੋਈ ਵੀ ਜਿਹੜਾ IT the business ਹੈ, IT park ਬਣਿਆ ਮੋਹਾਲੀ ਦੇ ਵਿੱਚ, IT ਦੇ ਸਪੈਸ਼ਲਾਈਜ਼ਡ ਜ਼ੋਨਸ ਬਣੇ ਨੇ, ਉੱਥੋਂ ਤੁਸੀਂ ਆਪਰੇਟ ਕਰ ਸਕਦੇ, ਕਿਉਂਕਿ ਇੱਕ ਸ਼ੇਡੀ ਬਿਜ਼ਨਸ ਸੀਗਾ। ਉਹ ਕਾਲ ਸੈਂਟਰ ਕੋਠੀ, ਇੱਕ ਕਨਾਲ ਦੀ ਕੋਠੀ ਸੀ, ਉਹਦੀ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ, ਇਹ ਚਲਾਇਆ ਜਾ ਰਿਹਾ ਸੀਗਾ। ਔਰ ਇੱਥੇ ਵਰਣਨਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ, ਇਹਦੇ ਜਿਹੜੀ ਕਲਾਇੰਟੇਜ ਸੀਗੀ, ਉਹ ਸਾਰੀ ਨਾਰਥ ਅਮਰੀਕਾ ਦੀ ਆ। ਔਰ ਜਿਹੜੇ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਇਹਦਾ ਕੀ ਕਹਿੰਦੇ ਪੇਮੈਂਟ ਗੇਟਵੇ ਬਣਿਆ, ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ। ਸੋ ਇਸ ਇੰਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ, ਤਾਂ ਉਹ ਤੋਂ ਬਾਅਦ ਐਫਆਈਆਰ ਦਰਜ ਹੁੰਦੀ ਆ। ਐਫਆਈਆਰ ਨੰਬਰ ਇਸ ਕੰਪਲੇਂਟ 'ਚ ਲਿਖਿਆ ਹੋਇਆ, ਤੁਸੀਂ ਸਾਰੇ ਦੇਖ ਸਕਦੇ ਹੋ। ਪਰਚਾ ਦਰਜ ਕੀਤਾ ਗਿਆ FIR number 9 2024 the under section 420, 120B and 66 IT Act। ਇਸ ਐਫਆਈਆਰ ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ, it was being siphoned off onto illegal foreign shores, illegal bank accounts। ਇਸ ਇੰਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ, ਇਲੀਗਲ ਅਕਾਊਂਟਸ ਖੁਲਾਉਂਦਾ ਸੀਗਾ, ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜੌਨ, ਲੇਕਿਨ ਮੋਸਟਲੀ ਜਿਹੜੇ ਅਕਾਊਂਟਸ ਖੁੱਲੇ ਸੀਗੇ ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ ਉੱਥੇ ਵਿੱਚ ਖੁੱਲੇ ਨੇ। ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸੀਗਾ ਕਿ ਕਾਲ ਸੈਂਟਰ ਮੋਹਾਲੀ 'ਚ ਆ। ਜਿੰਨਾ ਪੈਸਾ ਬਿਜ਼ਨਸ ਟ੍ਰੇਡ ਔਨ ਹੋ ਰਿਹਾ ਸੀਗਾ, ਉਹ ਸਾਰਾ ਪੈਸਾ was being sent to offshore accounts, illegal accounts, and ultimately that money would come back into hawala accounts. ਸੋ ਜਿਹਨੂੰ ਕਹਿੰਦੇ ਅਸਲੀ ਮਨੀ ਲਾਂਡਰਿੰਗ, ਜਿਹੜਾ PMLA ਤੇ ED ਦਾ ਮੁਕੱਦਮਾ ਬਣਦਾ ਵਾ, ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ। ਇਹ ਬੰਦੇ ਅਰੈਸਟ ਹੋ ਗਏ। ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ। ਔਰ ਇਸ ਕੰਪਲੇਂਟ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ, ਜਿੱਥੇ ਹੋਰ ਫੈਕਟਸ ਨੇ, ਉਹਨੇ ਇਹ ਕਿਹਾ ਕਿਉਂਕਿ ਵਿਜੇ ਰਾਜ ਕਪੂਰੀਆ, ਉਹਦਾ ਸਾਰਾ ਪਰਿਵਾਰ ਨੰਗਲ ਦਾ ਰਹਿਣ ਵਾਲਾ, ਉਹਦੇ 'ਚ ਇੱਕ ਲੇਡੀ ਐਡਵੋਕੇਟ ਇਨਵੋਲਵਡ ਆ, ਸ਼ਾਇਦ ਉਹਦਾ ਨਾਮ ਹੈਗਾ ਪਲਕ, ਮੈਡਮ ਮਿਸ ਪਲਕ ਦੇਵ। ਉਹ ਜਿਹੜੀ ਹੈਗੀ, ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦ ਸੀਨਸ ਆਪਰੇਟ ਕਰ ਰਹੇ ਸੀ। ਮੈਂ ਜੋ ਕੁਝ ਕੋਟ ਕਰ ਰਿਹਾ, ਮੈਂ ਇੰਸਪੈਕਟਰ ਅਮਨਜੋਤ ਕੌਰ ਦੀ ਕੰਪਲੇਂਟ ਦੇ ਤੱਥਾਂ ਨੂੰ ਕੋਟ ਕਰ ਰਿਹਾ, ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ। ਉਸਨੇ ਕਿਹਾ ਕਿ ਜਦੋਂ ਅਸੀਂ ਰੇਡ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ, ਆ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ, ਇਹਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ, ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ, ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਹ ਤੋਂ ਬਾਅਦ। ਔਰ ਉਹਦੇ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ, ਆਈਡੀਜ਼ ਹੁੰਦੀਆਂ ਨੇ, ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ, ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰਮਾਈਂਡ ਸੀਗਾ, ਇੱਕ ਮਾਸਟਰਮਾਈਂਡ ਹੈ, is a, what should I say, artificial intelligence ਵਗੈਰਾ ਦਾ ਮਾਹਰ ਹੈ IT ਦਾ। ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ ਉਹ ਪੈਂਡਿੰਗ ਰਹਿ ਗਿਆ। ਹੁਣ ਕੁਐਸਚਨ ਹੈ ਕਿ ਇਹ ਸਾਰੇ 100 ਕਰੋੜ ਦੇ ਘੁਟਾਲੇ ਦਾ ਪੈਸਾ ਕਿੱਥੇ ਆਇਆ? ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਾਹੀਂ ਇੰਡੀਆ ਵਿੱਚ ਕਿੱਥੇ ਆਇਆ? ਕਿਹਨਾਂ ਕਿਹਨਾਂ ਦੇ ਕੋਲ ਗਿਆ? ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਐਲੀਗੇਸ਼ਨ ਇੱਕ ਲਾਈ ਉਹਨੇ ਕਿ ਇਸੇ ਹੀ DGP ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ, ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ। Now this is a very, very serious allegation. ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ PMLA ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ NDPS ਦਾ ਕੇਸ ਬਣਾਇਆ, ਉਹਦੇ 'ਚ ਇੱਕ ਇੰਪੋਰਟੈਂਟ ਐਲੀਗੇਸ਼ਨ ਇਹ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ, ਇਹ ਚੋਣਾਂ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖਹਿਰਾ ਨੂੰ ਕਰਦੇ ਸੀਗੇ। ਮੇਅਰਲੀ, ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟ 'ਚ ਪੈਸੇ ਗਏ ਨੇ, ਮੇਅਰਲੀ ਐਲੀਗੇਸ਼ਨਸ ਉੱਤੇ ਮੈਨੂੰ ਅਰੈਸਟ ਕੀਤਾ ਗਿਆ। ਸਿਮਿਲਰਲੀ ਬਿਕਰਮ ਮਜੀਠੀਆ ਦਾ ਕੇਸ ਜਿਹੜਾ, ਅਗਰ ਤੁਸੀਂ ਗੌਰ ਨਾਲ ਪੜ੍ਹੋਗੇ, ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਕੋਈ ਡਰੱਗ ਕਾਰਟਲ ਨਾਲ ਇਨਵੋਲਵਡ ਬੰਦੇ ਸੀਗੇ, ਉਹਨਾਂ ਨੇ ਇਲਜ਼ਾਮ, ਇਹਦੀ ਚਾਰਜ ਸ਼ੀਟ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਬਿਕਰਮ ਮਜੀਠੀਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ, and he was also arrested and stayed in jail for 5-6 months. ਤੋ ਇਹ ਬਹੁਤ ਸੀਰੀਅਸ ਇਸ਼ੂ ਆ। ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਹੋਣੀ ਚਾਹੀਦੀ।